ਫਿਰ ਇੱਕ ਮਾਂ
ਨਹੀਂ ਲੱਗਣ ਦੇਣੀ। ਸੋ ਮੇਰੀ ਬੇਨਤੀ ਹੈ ਸਾਰੇ ਵੀਰਾਂ ਨੂੰ ਕਿ ਇੱਕ ਵਾਰ ਥੋੜਾ ਥੋੜਾ ਸਾਈਡ ਤੇ ਹੋ ਜਾਓ ਕਿ ਪਿੱਛੇ ਮੇਰੀਆਂ ਮਾਤਾਵਾਂ ਭੈਣਾਂ ਬੈਠ।
ਵਾਹਿਗੁਰੂ ਜੀ ਕੀ ਫਤਿਹ। ਜੈ ਸ਼੍ਰੀ ਬਾਲਾ ਜੀ। ਇਨਕਲਾਬ, ਇਨਕਲਾਬ, ਇਨਕਲਾਬ! ਭਾਰਤ ਮਾਤਾ ਕੀ। ਬਹੁਤ ਬਹੁਤ
ਬਹੁਤ ਬਹੁਤ ਜੀ ਆਇਆਂ ਨੂੰ। ਵਾਰਡ ਨੰਬਰ ਤੇਰਾਂ ਦੇ ਵਿੱਚ ਅਸ਼ੋਕ ਪ੍ਰੈਸ਼ਰ ਪੱਪੀ ਜੀ ਦਾ ਜ਼ੋਰਦਾਰ ਨਾਅਰਿਆਂ ਦੇ ਨਾਲ ਇੱਕ ਵਾਰੀ ਫੇਰ ਹੌਸਲਾ ਦਵਾ ਦਿਓ ਕਿ ਕੱਲੀ ਕੱਲੀ ਵੋਟ ਝਾੜੂ ਦੇ ਨਾਂ ਤੇ ਭੁਗਤੂਗੀ। ਆਮ ਆਦਮੀ ਪਾਰਟੀ, ਆਮ ਆਦਮੀ ਪਾਰਟੀ, ਆਮ ਆਦਮੀ ਪਾਰਟੀ। ਤੇ ਸਾਡੇ ਐਮਐਲਏ ਸਰਦਾਰ ਬਲਜੀਤ ਸਿੰਘ ਗਰੇਵਾਲ ਭੋਲਾ ਜੀ ਦਾ ਇੰਨਾ ਮਾਣ ਸਤਿਕਾਰ ਦੇਣ ਵਾਸਤੇ ਇੱਥੇ
ਲਾਈਨਾਂ ਨਵੀਆਂ ਜਿਹੜੀਆਂ ਚਾਲੂ ਹੋ ਚੁੱਕੀਆਂ ਜੀ। ਆਪਣੀ ਜਿਹੜੀ ਤਿਲਕ ਨਗਰ ਲਾਈਨ ਸੀਗੀ, ਪੂਰੇ ਸੁਭਾਸ਼ ਨਗਰ ਦੇ ਵਿੱਚ ਚੱਲਦੀ ਸੀਗੀ। ਜਿਹੜੀ ਸੁਭਾਸ਼ ਨਗਰ ਲਾਈਨ ਹੈ, ਤਿਲਕ ਨਗਰ, ਪੂਰੇ ਸੁਭਾਸ਼ ਨਗਰ ਦੇ ਵਿੱਚ ਚੱਲਦੀ ਸੀਗੀ। ਆਪਣੇ ਚੌਵੀ ਨੰਬਰ ਗਲੀ ਰਾਹੋਂ ਰੋਡ ਤੋਂ ਸਟਾਰਟ ਹੋ ਕੇ ਤਰਕੋਨੀ ਪਾਰਕ, ਫਿਰ ਇਧਰੋਂ ਆਪਣੇ ਬੰਦਾ ਬਹਾਦਰ ਚੋਂ ਘੁੰਮਦੇ ਹੋਏ ਰਾਜੂ ਕਲੋਨੀ ਤੱਕ ਜਾਂਦੀ ਸੀਗੀ। ਇਹ ਨਵਾਂ ਗ੍ਰਿਡ ਐਮਐਲਏ ਸਾਹਿਬ ਦੀ ਮਿਹਰਬਾਨੀ ਨਾਲ ਜਿਹੜਾ ਬਣਿਆ, ਉਹਦੇ ਵਿੱਚੋਂ ਦੋ ਲਾਈਨਾਂ ਕੱਲ ਚਾਲੂ ਕੀਤੀਆਂ ਜੀ। ਜਿਹੜੀ ਹੁਣ ਆਪਣੀ ਅਹ, ਵੇਰਕਾ ਏਜੰਸੀ ਦੀ ਲਾਈਨ ਹੈ, ਇਹ ਆਪਣੀ ਕਾਲਾ ਆਟਾ ਚੱਕੀ ਤੱਕ ਇਧਰੋਂ ਚੱਲੂਗੀ ਜੀ ਟਿੱਬਾ ਰੋਡ ਤੋਂ, ਟਿੱਬਾ ਰੋਡ ਗ੍ਰਿਡ ਤੋਂ। ਇਹ ਕੱਲ ਹੀ ਚਾਲੂ ਹੋ ਗਈ ਸੀਗੀ, ਕੱਲ ਹੀ ਚਾਲੂ ਹੋ ਗਈ ਸੀ, ਕੱਲ੍ਹ ਹੀ, ਹਾਂਜੀ। ਤੇ ਇਸ ਲਈ ਤੁਹਾਨੂੰ ਸਾਰਿਆਂ ਨੂੰ, ਸੁਭਾਸ਼ ਨਗਰ ਵਾਲਿਆਂ ਨੂੰ ਸਾਰਿਆਂ ਨੂੰ ਵਧਾਈ ਹੈ ਕਿ ਜਿਹੜੀਆਂ ਤਿੰਨ ਚਾਰ ਲਾਈਨਾਂ ਨਵੀਆਂ ਸੁਭਾਸ਼ ਨਗਰ ਦੇ ਵਿੱਚ ਚਾਲੂ ਕਰ ਦਿੱਤੀਆਂ। ਤੇ ਇਸ ਲਈ ਅਸੀਂ ਐਮਐਲਏ ਸਾਹਿਬ ਨੂੰ ਬਹੁਤ ਬਹੁਤ ਵਧਾਈ ਦੇਣਾ ਚਾਹੁੰਦੇ ਹਾਂ ਤੇ ਧੰਨਵਾਦ ਵੀ ਕਰਦੇ ਹਾਂ ਉਹਨਾਂ ਦਾ। ਇਹਦੇ ਵਿੱਚ ਜਿਹੜੀ ਗਰਮੀ ਦੇ ਵਿੱਚ ਬਹੁਤ ਦਿੱਕਤ ਆਉਂਦੀ ਸੀਗੀ, ਅੱਗੇ ਤੋਂ ਨਹੀਂ ਆਊਗੀ ਉਹ, ਅਸੀਂ ਉਮੀਦ ਕਰਦੇ ਹਾਂ। ਤੇ ਅਸੀਂ ਇੰਦਰਜੀਤ ਕੌਰ ਮੈਡਮ ਦਾ ਵੀ ਧਿਆਨ ਧੰਨਵਾਦ ਕਰਦੇ ਹਾਂ, ਆਪਣੇ ਜੋਤ ਸਰ ਤੇ ਰਾਜੂ ਭਾਜੀ, ਹੋਰ ਜਿੰਨੇ ਵੀ।
ਸੋ ਬਹੁਤ ਬਹੁਤ ਧੰਨਵਾਦ ਤੁਹਾਡਾ ਸਾਰਿਆਂ ਦਾ ਇੱਥੇ ਪਹੁੰਚਣ ਤੇ। ਤਹਿ ਦਿਲੋਂ, ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ। ਸ਼ਾਇਦ ਸ਼ਬਦ ਨਹੀਂ ਹੈ ਤੁਹਾਡੇ ਸਾਰਿਆਂ ਦਾ ਸ਼ੁਕਰੀਆ ਅਦਾ ਕਰਨ ਲਈ। ਇੱਕ ਵਾਰੀ ਆਪਣੇ ਨਾਮ ਤੇ ਜ਼ੋਰਦਾਰ ਤਾੜੀਆਂ ਲਾ ਦਿਓ ਜੀ ਸਾਰੇ ਜਾਣੇ। ਮੇਰੀਆਂ ਮਾਤਾਵਾਂ ਭੈਣਾਂ ਜਿਹੜੀਆਂ ਐਂਡ ਤੱਕ ਬੈਠੀ, ਇੱਕ ਵਾਰ ਆਪਣੇ ਨਾਮ ਤੇ ਤਾੜੀਆਂ ਲਾ ਦਿਓ ਜੀ। ਸੋ ਅਸੀਂ ਐਮਐਲਏ ਸਾਹਿਬ ਤੇ ਐਮਪੀ ਸਾਹਿਬ ਦੀ ਵੇਟ ਕਰ ਰਹੇ ਹਾਂ। ਮੈਂ ਇੱਕ ਵਾਰੀ ਧੰਨਵਾਦ ਕਰਨਾ ਚਾਹੁੰਦੀ ਹਾਂ ਸਾਡੇ ਜ਼ਿੰਦਾਬਾਦ, ਜ਼ਿੰਦਾਬਾਦ। ਸੋ ਅਸੀਂ ਧੰਨਵਾਦ ਕਰਨੇ ਚਾਹੁੰਦੇ ਹਾਂ ਆਪਣੇ ਠੇਕੇਦਾਰ ਸੁਰਜ- ਅਹ, ਅਹ, ਸੁਰਜੀਤ ਅੰਕਲ ਜੀ ਦਾ, ਅਵਤਾਰ ਦਿਓਲ ਅੰਕਲ ਜੀ ਦਾ, ਸਾਡੇ ਬਾਊ ਸਿੰਘ ਜੀ, ਲੱਖਾ
ਸਾਲ ਪਹਿਲਾਂ ਝਾੜੂ ਵਾਲਾ ਬਟਨ ਦਬਾ ਕੇ ਸਫਾਈ ਦੀ ਸ਼ੁਰੂਆਤ ਕੀਤੀ ਸੀ। ਆਪਾਂ ਸਾਰੇ ਜਾਣਦੇ ਆ ਵੀ ਚੁਹੱਤਰ ਸਾਲ ਦਾ ਇਹ ਬੇਈਮਾਨ ਲੋਕਾਂ ਨੇ, ਕਾਂਗਰਸੀਆਂ ਨੇ, ਅਕਾਲੀਆਂ ਨੇ, ਭਾਜਪਾ ਵਾਲਿਆਂ ਨੇ ਜਿਹੜਾ ਕੂੜਾ ਖਿਲਾਰਿਆ, ਉਹ ਦੋ ਸਾਲ 'ਚ ਸਾਫ਼ ਨਹੀਂ ਹੋ ਸਕਦਾ, ਆਪਾਂ ਸਾਰੇ ਜਾਣਦੇ ਆ। ਪਰ ਸਫਾਈ ਦੀ ਤੁਸੀਂ ਸ਼ੁਰੂਆਤ ਕੀਤੀ ਸੀ, ਉਹਦੇ ਵਾਸਤੇ ਜਿਹੜੀ ਸ਼ੁਰੂਆਤ ਕੀਤੀ, ਜਿਹੜਾ ਆਸ਼ੀਰਵਾਦ ਦਿੱਤਾ ਸੀਗਾ, ਉਹਦੇ ਵਾਸਤੇ ਜਿਹੜੀ ਮੈਂ ਤੁਸੀਂ ਡਿਊਟੀ ਲਾਈ ਸੀ ਮੇਰੀ।
ਇਸ ਹਲਕੇ ਦੀ ਨੁਮਾਇੰਦਗੀ ਕਰਦੇ ਸਰਦਾਰ ਦਲਜੀਤ ਸਿੰਘ ਗਰੇਵਾਲ ਭੋਲਾ ਐਮਐਲਏ ਔਰ ਇਹ ਅੱਜ ਦੀ ਮੀਟਿੰਗ ਦੇ ਪ੍ਰਬੰਧਕ ਸਾਡੇ ਪ੍ਰਿੰਸੀਪਲ ਸਾਹਿਬ, ਸਾਰੀ ਇਹਨਾਂ ਦੀ ਸਮੁੱਚੀ ਦਿਓਲ ਸਾਹਿਬ, ਬਾਬੂ ਸਿੰਘ ਜੀ, ਸਾਰੇ ਹੀ ਰਾਜੂ, ਸਾਰੇ ਹੀ ਮੇਰੇ ਸਾਰੇ ਆਮ ਆਦਮੀ ਪਾਰਟੀ ਦੇ ਜੁਝਾਰੂ ਵਲੰਟੀਅਰ ਹੋ, ਸਾਰੇ ਹੀ ਜੇ ਨਾਮ ਲੈਣ ਲੱਗਿਆ ਹੈ ਹੀ ਮੇਰੇ ਸਾਰੇ ਆਪਣੇ ਆ ਪਰਿਵਾਰ ਦੇ ਬੰਦੇ ਆ ਮੇਰੇ ਸਾਰੇ ਹੀ ਆਮ ਆਦਮੀ ਪਾਰਟੀ ਦੇ ਵਲੰਟੀਅਰ।
ਸਾਰੇ ਐਮਐਲਏ ਜਿਨ੍ਹਾਂ ਨੂੰ ਤੁਸੀਂ ਪਿਆਰ ਨਾਲ ਭੋਲਾ ਕਹਿੰਦੇ ਹੋ, ਉਹ ਵੀ ਆਪਣੇ ਵਿੱਚ ਦੋ ਚਾਰ ਮਿੰਟ 'ਚ ਪਹੁੰਚਣ ਲੱਗੇ ਨੇ। ਬੜੇ ਲੋਕਾਂ ਨੂੰ ਅਹ, ਹੁੰਦਾ ਸੀ ਵੀ ਸ਼ਾਇਦ ਐਮਐਲਏ ਬਣਨ ਤੋਂ ਬਾਅਦ ਰਾਬਤਾ ਨਹੀਂ ਹੋਇਆ, ਸੋ ਅੱਜ ਆਪਾਂ ਉਹਨਾਂ ਦੇ ਨਾਲ ਸਾਰੀ ਵਿਚਾਰ ਜਿਹੜੀ ਉਹ ਕਰਨੀ ਹੈ ਔਰ ਉਹਨਾਂ ਦੇ ਵਿਚਾਰ ਸੁਣਨੇ ਨੇ। ਉਸ ਤੋਂ ਵੱਧ ਕੇ ਸਾਡੇ ਜਿਹੜੇ ਐਮਪੀ ਦੇ ਅਸ਼ੋਕ ਪ੍ਰੈਸ਼ਰ ਪੱਪੀ ਜਿੰਦਾਬਾਦ! ਅਸ਼ੋਕ ਪ੍ਰੈਸ਼ਰ ਪੱਪੀ ਜਿੰਦਾਬਾਦ! हमारा एमपी कैसा हो?
पप्पी जैसा हो।
हमारा एमपी कैसा हो?
पप्पी जैसा हो।
हमारा एमपी कैसा हो?
पप्पी जैसा हो।
आम आदमी पार्टी आम आदमी पार्टी ਆਮ ਆਦਮੀ ਪਾਰਟੀ ਸੋ ਸਾਡੇ ਹਰਮਨ ਪਿਆਰੇ ਐਮਐਲਏ ਸਰਦਾਰ ਦਲਜੀਤ ਸਿੰਘ ਗਰੇਵਾਲ ਭੋਲਾ ਜੀ ਔਰ ਸਾਡੇ ਆਉਣ ਵਾਲੇ ਐਮਪੀ ਅਸ਼ੋਕ ਪ੍ਰੈਸ਼ਰ ਪੱਪੀ ਜੀ ਦਾ ਵਾਰਡ ਨੰਬਰ ਤੇਰਾਂ ਵਿੱਚ ਪਹੁੰਚਣ ਤੇ ਬਹੁਤ ਬਹੁਤ ਨਿੱਘਾ ਸਵਾਗਤ।
जिंदाबाद। जिंदाबाद। जिंदाबाद।
ਮੇਰੀ ਬੇਨਤੀ ਹੈ, ਇੱਕ ਵਾਰੀ ਤਾੜੀਆਂ ਦੇ ਨਾਲ ਜ਼ੋਰਦਾਰ ਸਵਾਗਤ ਕਰ ਦਿਓ ਜੀ।
एकदम जोर लगा हुआ।
ਸੋ ਬਹੁਤ ਬਹੁਤ ਜੀ ਆਇਆਂ ਨੂੰ ਜੀ, ਇੱਥੇ ਪਹੁੰਚਣ ਤੇ ਬਹੁਤ ਬਹੁਤ ਨਿੱਘਾ।
ਮੇਰੀਆਂ ਰੱਬ ਸਮਾਨ ਮਾਵਾਂ, ਬਜ਼ੁਰਗ ਸਾਹਿਬਾਨ, ਨੌਜਵਾਨ ਵੀਰ ਤੇ ਭੈਣਾਂ, ਆਮ ਆਦਮੀ ਪਾਰਟੀ ਦੇ ਸਾਰੇ ਹੀ ਸਾਥੀ, ਕਿਉਂਕਿ ਸਾਰੇ ਹੀ ਆਪਾਂ ਇੱਕ ਪਰਿਵਾਰ ਆ। ਜੇ ਮੈਂ ਇੱਕ ਇੱਕ ਦਾ ਨਾਮ ਲੈਣ ਲੱਗਿਆ ਤੇ ਮੇਰੇ ਖਿਆਲ ਦੋ ਕੁ ਦਿਨ ਲੱਗ ਜਾਣੇ ਆਪਾਂ ਨੂੰ। ਪਰ ਆਮ ਆਦਮੀ ਪਾਰਟੀ ਸਰਕਾਰ ਆਮ ਆਦਮੀ ਪਾਰਟੀ ਸਰਕਾਰ ਤੁਹਾਡੀ ਬਣਾਈ ਹੋਈ ਤਿੰਨ ਸਾਲ, ਔਰ ਜਿਹੜੇ ਕੰਮ ਰਹਿ ਗਏ ਨੇ ਆਪਣੇ, ਇਸ ਵਾਸਤੇ ਤਿੰਨ ਸਾਲ ਤੁਹਾਡੇ ਨਾਲ ਵਾਅਦਾ ਕਰਦਾ, ਇੱਕ ਜੂਨ ਨੂੰ ਝਾੜੂ ਵਾਲਾ ਬਟਨ ਦਬਾ ਦਿਓ। ਤਿੰਨ ਸਾਲ ਤੁਹਾਡੇ ਸਰਕਾਰ ਜਿਹੜੇ ਵੀ ਕੰਮ ਰਹਿੰਦੇ ਨੇ, ਝਾੜੂ ਵਾਲਾ ਬਟਨ ਦਬਾਉਣ ਤੋਂ ਬਾਅਦ ਸਾਰੇ ਸਫਾਈ ਕਰ ਦਿਆਂਗੇ, ਸਾਰੇ ਕੰਮ ਹੋ ਜਾਣਗੇ। ਇੱਕ ਮਿੰਟ ਜੀ ਭੈਣ ਜੀ, ਭੈਣ ਜੀ, ਤੇ ਫਿਰ ਇੰਨੀਆਂ ਕੁ ਵੋਟਾਂ ਪਾ ਦਿਓ, ਮੁੱਖ ਮੰਤਰੀ ਸਾਹਿਬ ਵੀ ਆਪਣੇ ਕੰਮਾਂ ਵਾਸਤੇ ਜਵਾਬ ਨਾ ਦੇ ਸਕਣ, ਤੇ ਆਪਾਂ ਤਿੰਨ ਸਾਲ ਆਪਣੇ ਇਲਾਕੇ ਦੇ ਕੰਮ ਕਰਾ ਕੇ ਇੰਨਾ ਵਧੀਆ ਏਰੀਆ ਬਣਾ ਲਈਏ ਤਾਂ ਕਿ ਮਾਡਲ ਟਾਊਨ ਤੇ ਸਰਾਭਾ ਨਗਰ ਵੀ ਲੋਕ ਭੁੱਲ ਜਾਣ। ਕਰੋਗੇ ਨਾ? ਕਰੋਗੇ ਕਿ ਨਹੀਂ? ਅੱਜ ਤੱਕ ਕਿਸੇ ਨੇ ਦਿੱਤਾ ਸੀਗਾ ਜ਼ੀਰੋ ਬਿੱਲ? ਤਿੰਨ ਚਾਰ ਪੰਜ ਹਜ਼ਾਰ ਰੁਪਇਆ ਹਰ ਘਰ ਦਾ ਬਚਣ ਲੱਗ ਗਿਆ। ਤੇ ਕਈ ਵਾਰੀ ਨਾ ਜਾਣੇ ਤੇ ਭੈਣਾਂ ਕਹਿੰਦੀਆਂ ਹਜ਼ਾਰ ਰੁਪਇਆ ਨਹੀਂ ਆਇਆ, ਹਜ਼ਾਰ ਰੁਪਇਆ ਨਹੀਂ ਆਇਆ ਭੈਣਾਂ ਵਾਲਾ। ਭੈਣੋ, ਮੈਂ ਪਹਿਲਾਂ ਵੀ ਕਹਿ ਕੇ ਹਟਿਆ, ਦੋ ਸਾਲ ਦੇ ਵਿੱਚ ਚੁਹੱਤਰ ਸਾਲ ਦਾ ਕੂੜਾ ਸਾਫ਼ ਨਹੀਂ ਹੋ ਸਕਦਾ। ਸਫਾਈ ਜਿਹੜੀ ਹੋਈ ਆ ਤੁਹਾਡੇ ਸਾਹਮਣੇ ਆ, ਜ਼ੀਰੋ ਬਿੱਲ ਆ ਰਿਹਾ, ਆਮ ਆਦਮੀ ਕਲੀਨਿਕਾਂ ਬਣ ਰਹੀ ਬਣ ਗਈਆਂ ਔਰ ਹਸਪੀਟਲ ਬਣ ਰਹੇ ਨੇ, ਛੇ ਮਹੀਨੇ ਦੇ ਵਿੱਚ ਵਿੱਚ ਬਣ ਕੇ ਤਿਆਰ ਹੋਣਗੇ। ਪੈਂਹਠ ਕਰੋੜ ਰੁਪਈਆ ਆਪਣੇ ਕੋਲ ਆ ਗਿਆ, ਪੁਲ ਦੇ ਪੈਂਹਠ ਕਰੋੜ ਰੁਪਈਆ ਆਪਣੇ ਕੋਲ ਆ ਗਿਆ। ਉਹਦੇ ਵਿੱਚ ਦਰਿਆ ਦੇ ਦੋਨੇ ਪਾਸੇ ਸੜਕਾਂ ਬਣ ਕੇ, ਕੰਧਾਂ ਬਣ ਕੇ ਤੁਹਾਡੀ ਜਿਹੜੀ ਟ੍ਰੈਫਿਕ ਦਾ ਹੱਲ ਹੋ ਜਾਊਗਾ। ਤੇ ਉਸ ਤੋਂ ਇਲਾਵਾ ਜਿਹੜਾ ਸਭ ਤੋਂ ਵੱਡਾ ਆਪਣੀ ਪ੍ਰੋਬਲਮ ਆ, ਜਿਹੜਾ ਡੰਪ ਲੱਗਿਆ ਹੋਇਆ, ਸਾਰੇ ਸ਼ਹਿਰ ਦਾ ਕੂੜਾ ਗਿਆਰਾਂ ਸੌ ਟਨ ਡੇਲੀ ਆਪਣੇ ਇੱਥੇ ਆਉਂਦਾ, ਉਹਦੇ ਵਾਸਤੇ ਇੱਕ ਸੌ ਅਠਾਈ ਕਰੋੜ ਰੁਪਏ ਦਾ ਇੱਕ ਸੌ ਅਠਾਈ ਕਰੋੜ ਰੁਪਏ ਦਾ ਕੰਮ ਚੱਲ ਰਿਹਾ, ਜੋ ਕਿ ਵੀਹ ਪਰਸੈਂਟ ਕੰਮ ਹੋ ਗਿਆ। ਔਰ ਡੇਢ ਸਾਲ ਦੇ ਵਿੱਚ ਵਿੱਚ ਇਹ ਕੂੜੇ ਦਾ ਡੰਪ ਖਤਮ ਹੋ ਗਏ। ਇਕਵੰਜਾ ਕਿੱਲੇ ਨੇ ਇਹ, ਇਕਵੰਜਾ ਕਿੱਲੇ ਵਿੱਚ ਕੀ ਬਣ ਜਾ ਰਿਹਾ ਤੁਹਾਡੇ ਵਾਸਤੇ? ਸਰਾਭਾ ਨਗਰ ਬਣ ਜਾ ਰਿਹਾ, ਸਰਾਭਾ ਨਗਰ ਮਾਡਲ ਟਾਊਨ। ਇੱਕ ਮਿੰਟ ਜੀ, ਸਰਾਭਾ ਨਗਰ ਮਾਡਲ ਟਾਊਨ ਕਿਵੇਂ ਬਣ?
ਸਮਾਂ ਨਹੀਂ ਲੈਣਾ ਕਿਉਂਕਿ ਤੁਸੀਂ ਬਹੁਤ ਦੇਰ ਦੇ ਬੈਠੇ ਹੋ। ਦੋ ਗੱਲਾਂ ਸਾਂਝੀਆਂ ਕਰਨੀਆਂ ਤੁਹਾਡੇ ਨਾਲ। ਮੈਂ ਦੋ ਸਾਲ ਪਹਿਲਾਂ ਲੁਧਿਆਣਾ ਹਲਕਾ ਸੈਂਟਰ ਦਾ ਸੇਵਾਦਾਰ ਐਮਐਲਏ ਬਣ ਕੇ ਲੁਧਿਆਣਾ ਹਲਕਾ ਸੈਂਟਰ ਦੀ ਸੇਵਾ ਕੀਤੀ ਦੋ ਸਾਲ। ਸਰਦਾਰ ਭਗਵੰਤ ਸਿੰਘ ਮਾਨ ਦੀ ਪਾਰਖੂ ਅੱਖ ਨੇ ਮੇਰੀ ਸੇਵਾ ਨੂੰ ਦੇਖਦੇ ਹੋਏ ਅੱਜ ਮੈਨੂੰ ਨੌ ਹਲਕਿਆਂ ਦਾ ਸੇਵਾਦਾਰ ਬਣਾ ਕੇ ਤੁਹਾਡੀ ਕਚਹਿਰੀ 'ਚ ਭੇਜਿਆ। ਅੱਜ ਨੌ ਹਲਕਿਆਂ ਦਾ ਸੇਵਾਦਾਰ ਬਣਾ ਕੇ ਤੁਹਾਡੀ ਕਚਹਿਰੀ 'ਚ ਆਇਆ।
ਔਰ ਮੈਂ ਤੁਹਾਨੂੰ ਵਿਸ਼ਵਾਸ ਵੀ ਦਿਵਾਉਣਾ ਕਿ ਜਿਵੇਂ ਇੱਕ ਦੋ ਸਾਲ ਉਸ ਹਲਕੇ ਦੀ ਇੱਕ ਦੀ ਸੇਵਾ ਕਰਕੇ ਆਇਆ, ਤੁਹਾਡੇ ਨੌ ਹਲਕਿਆਂ ਦੀ ਆਵਾਜ਼ ਕੇਂਦਰ ਦੀ ਸਰਕਾਰ ਨੂੰ ਜਗਾਉਣ ਲਈ, ਬੋਲੀ ਸਰਕਾਰ ਨੂੰ, ਜਿਹੜਾ ਸਾਡੇ ਪੰਜਾਬ ਦਾ ਬਣਦਾ ਅੱਠ ਹਜ਼ਾਰ ਕਰੋੜ ਰੁਪਈਆ ਰੱਖੀ ਬੈਠੀ ਆ, ਉਹਨੂੰ ਜਗਾਉਣ ਲਈ ਤੁਹਾਡੀ ਆਵਾਜ਼ ਬਣ ਕੇ ਜਦੋਂ ਤੁਸੀਂ ਸਾਰਿਆਂ ਨੇ ਆਸ਼ੀਰਵਾਦ ਦੇ ਕੇ ਉੱਥੇ ਭੇਜਿਆ, ਲੋਕ ਸਭਾ ਦੀਆਂ ਪੌੜੀਆਂ ਚੜਾਤਾ, ਤੁਹਾਡੇ ਨਾਲ ਵਾਅਦਾ ਵਾ, ਬੋਲੂੰਗਾ ਦਿੱਲੀਓਂ, ਬੋਲੂੰਗਾ ਦਿੱਲੀਓਂ। ਕੀਤਾ ਵਾ ਔਰ ਆਪ ਸਾਰੇ ਹਲਕੇ ਦੇ ਵਿੱਚੋਂ ਬਹੁਤ ਭਰਵਾਂ ਹੰਗਾਰਾ ਤੇ ਔਰ ਬਹੁਤ ਪਿਆਰ, ਔਰ ਜਿਨ੍ਹਾਂ ਨੇ ਲੋਕਾਂ ਨੇ ਇਸ ਗੱਲ ਦਾ ਤਹੱਈਆ ਕੀਤਾ ਹੋਇਆ ਵੀ ਸਰਦਾਰ ਭਗਵੰਤ ਸਿੰਘ ਮਾਨ ਦਾ ਦੋ ਸਾਲਾਂ ਦਾ ਕੀਤਾ ਹੋਇਆ ਜਿਹੜਾ ਕੰਮ ਆ ਜਿਹੜਾ ਕੰਮ ਆ ਕੀਤਾ ਹੋਇਆ, ਉਹ ਲੋਕਾਂ ਦੇ ਦਿਲਾਂ 'ਚ ਘਰ ਕਰ ਚੁੱਕਿਆ ਹੋਇਆ। ਭਗਵੰਤ ਸਿੰਘ ਮਾਨ ਨੇ ਜੋ ਵਾਅਦਾ ਕੀਤਾ, ਕੱਲੇ ਕੱਲੇ ਵਾਅਦੇ ਨੂੰ ਨਿਭਾਉਣਾ।
ਹਾਂਜੀ, ਜਿਹੜਾ ਵਿਰੋਧ ਹੋਇਆ, ਇੱਕ ਫੌਜੀ ਵੱਲੋਂ ਵਿਰੋਧ ਕੀਤਾ ਗਿਆ
ਕੋਈ ਦੇਖੋ, ਗੱਲ ਸੁਣੋ, ਜੇ ਹਜ਼ਾਰਾਂ ਲੱਖਾਂ ਦੇ ਵਿੱਚ ਇੱਕ ਅੱਧਾ ਦਾ ਐਦਾਂ ਦਾ ਸਾਰੇ ਪਰਿਵਾਰ ਨੂੰ ਕੋਈ ਇਹ ਤੀਜਾ ਤੀਜਾ ਬੰਦਾ ਕੋਈ ਐਵੇਂ ਸ਼ਰਾਰਤ ਕਰਨ ਵਾਲਾ ਭੇਜ ਦੇਵੇ, ਭੇਜ ਦੇਵੇ, ਕੋਈ ਕਿਸੇ ਦੀ ਜ਼ਰੂਰਤ ਨਹੀਂ ਸਾਡੇ ਹੁੰਦੇ ਕੋਈ ਪਲਾਟ ਤੇ ਕਬਜ਼ਾ ਕਰ ਜੂਗੇ।
ਪਲਾਟ ਤੇ ਕਬਜ਼ੇ ਨੂੰ ਲੈ ਕੇ ਵਿਰੋਧ ਹੋਇਆ, ਕਹਿੰਦੇ ਆਮ ਆਦਮੀ ਪਾਰਟੀ ਦੇ ਬੰਦਿਆਂ ਨੇ ਕਬਜ਼ਾ ਕੀਤਾ।
ਆਮ ਆਦਮੀ ਪਾਰਟੀ ਦੇ ਉਮੀਦਵਾਰ ਅਸ਼ੋਕ ਪ੍ਰੈਸ਼ਰ ਪੱਪੀ ਜੀ ਦਾ ਤੁਸੀਂ ਦੇਖਿਆ ਵਾ, ਜੇ ਹੱਥ ਵਿਧਾਨ ਸਭਾ ਹਲਕਾ ਪੂਰਬੀ ਦੀਆਂ ਮੀਟਿੰਗਾਂ ਦੇਖੀਆਂ ਨੇ ਔਰ ਲੋਕ ਮਨ ਬਣਾਈ ਬੈਠੇ ਨੇ। ਲੋਕ ਮਤਲਬ ਕਿ ਹਜੂਮ ਬਣਾ ਕੇ ਪੱਪੀ ਪ੍ਰੈਸ਼ਰ ਜੀ ਨੂੰ ਮਤਲਬ ਕਿ ਆਸ਼ੀਰਵਾਦ ਦੇਣ ਆ ਰਹੇ ਨੇ, ਕਿਉਂਕਿ ਲੋਕਾਂ ਨੇ ਭਗਵੰਤ ਸਿੰਘ ਮਾਨ ਜੀ ਦੇ ਦੋ ਸਾਲ ਦੇ ਕੰਮ ਦੇਖੇ ਨੇ ਜਿਹੜੇ, ਉਹ ਦੇਖਦੇ ਹੋਏ ਅੱਜ ਉਹ ਸੋਚ ਰਹੇ ਨੇ ਵੀ ਆਮ ਆਦਮੀ ਪਾਰਟੀ ਨੇ ਦੋ ਸਾਲ 'ਚ ਜਿਹੜਾ ਕੰਮ ਕੀਤਾ ਤੇ ਇਹਨਾਂ ਨੂੰ ਵੱਧ ਤੋਂ ਵੱਧ ਹੋਰ ਸਮਾਂ ਦਿੱਤਾ ਜਾਵੇ, ਤਾਂ ਕਿ ਜਿਹੜਾ ਚੁਹੱਤਰ ਸਾਲ ਦਾ ਕੂੜਾ ਸਫਾਈ ਦੀ ਦੋ ਹਜ਼ਾਰ ਬਾਈ ਦੇ ਵਿੱਚ ਸ਼ੁ- ਸ਼ੁਰੂਆਤ ਕੀਤੀ ਸੀ, ਉਹ ਚੰਗੀ ਤਰ੍ਹਾਂ ਇੱਕ ਜੂਨ ਨੂੰ ਝਾੜੂ ਵਾਲਾ ਬਟਨ ਦਬਾ ਕੇ ਸਾਫ਼ ਕਰਨ ਵਾਸਤੇ ਤਿਆਰ ਬੈਠੇ ਨੇ। ਆਉਣ ਵਾਲੇ ਸਮੇਂ 'ਚ ਤੁਹਾਨੂੰ ਦੱਸਣਾ ਚਾਹੁੰਦੇ ਹਾਂ, ਤੇਰਾਂ ਜ਼ੀਰੋ ਜੋ ਭਗਵੰਤ ਸਿੰਘ ਮਾਨ ਜੀ ਦਾ ਮਿਸ਼ਨ ਆ, ਤੇਰਾਂ ਦੀ ਤੇਰਾਂ ਆਮ ਆਦਮੀ ਪਾਰਟੀ ਦੇ ਲੋਕ ਸਭਾ 'ਚ ਮੈਂਬਰ ਜਾਣਗੇ ਔਰ ਸਭ ਤੋਂ ਵੱਡੀ ਲੀਡ ਲੋਕ ਸਭਾ ਲੁਧਿਆਣਾ ਤੋਂ ਆਊਗੀ ਤੇ ਉਹ ਲੋਕ ਸਭਾ ਦੇ ਨੌ ਹਲਕਿਆਂ 'ਚ ਸਭ ਤੋਂ ਵੱਡੀ ਲੀਡ ਵਿਧਾਨ ਸਭਾ ਹਲਕਾ ਪੂਰਬੀ ਦੀ ਸੰਗਤ ਦੇਣ ਨੂੰ ਤਿਆਰ ਬੈਠੀ ਹੈ।
ਭੋਲਾ ਜੀ, ਜਿਹੜਾ ਆਰੋਪ ਲੱਗਿਆ, ਅੱਜ ਵਿਰੋਧ ਕੀਤਾ ਬੰਦੇ ਨੇ, ਪਲਾਟ ਦੇ ਕਬਜ਼ੇ ਨੂੰ ਲੈ ਕੇ ਵਿਰੋਧ ਕੀਤਾ ਉਹਨੇ, ਉਹਦਾ ਕਹਿਣਾ ਹੈ ਕਿ ਆਮ ਆਦਮੀ ਪਾਰਟੀ ਦੇ ਬੰਦੇ ਨੇ ਪਲਾਟ
ਉਹ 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 ਉਹਨਾਂ ਦਾ ਆਪਸੀ ਕੇਸ ਚੱਲਦਾ ਵਾ, ਉਹਨਾਂ ਕੇ ਐਗਰੀਮੈਂਟ, ਦੋਨਾਂ ਕੋਲ ਐਗਰੀਮੈਂਟ ਨੇ, ਦੋਨਾਂ ਦਾ ਕੇਸ ਚੱਲ ਰਿਹਾ, ਉਹਦੇ 'ਚ ਕਿਸੇ ਦਾ ਵੀ ਕੋਈ ਰੋਲ ਨਹੀਂ ਹੈਗਾ। ਉਹ ਜੋ ਬਲਕਿ ਬਿਲਕੁਲ ਝੂਠਾ ਆਰੋਪ ਆ, ਉਹ ਕੇਸ ਦੇ ਵਿੱਚ ਕੋਰਟ ਜੋ ਕਰੂਗੀ ਦੋਨਾਂ ਨੂੰ ਮਿਲ ਜੂਗਾ, ਉਹਦੇ ਨਾਲ ਮੇਰਾ ਕੋਈ ਤਾਲੁਕ ਨਹੀਂ ਹੈਗਾ।
ਤੁਹਾਡੇ ਤੇ ਵੀ ਆਰੋਪ ਉਹ ਕਹਿੰਦੇ ਵੀ ਤੁਹਾਡੇ ਕੋਲ ਵੀ
ਮੇਰੇ ਕੋਲ ਗਏ ਸੀਗੇ, ਮੈਂ ਇਹਨੂੰ ਸਮਝਾਇਆ ਭਾਈ ਤੁਹਾਡਾ ਤੁਹਾਡੇ ਕੋਲ ਦੋਨਾਂ ਕੋਲ ਐਗਰੀਮੈਂਟ ਹੈ, ਇਹ ਸਾਬਤ ਹੁਣ ਤੁਸੀਂ ਕਰ ਸਕਦੇ ਹੋ ਜੋ ਕੋਰਟ ਕਰ ਸਕਦੀ ਆ, ਉਹ 'ਚ ਮੈਂ ਕੁਝ ਨਹੀਂ ਕਰ ਸਕਦਾ। ਮੈਂ ਬਿਠਾ ਕੇ
ਜੇ ਬਾਈ ਚਾਂਸ ਜੇ ਬਾਈ ਚਾਂਸ ਆਮ ਆਦਮੀ ਪਾਰਟੀ ਦੇ ਬੰਦੇ ਅਹ, ਸਾ- ਆਰੋਪੀ ਸਾਬਤ ਹੁੰਦੇ ਆ ਤਾਂ ਕਾਰਵਾਈ ਹੋਊ?
ਬਿਲਕੁਲ ਕਾਰਵਾਈ ਸੌ ਪਰਸੈਂਟ ਹੋਊਗੀ ਜੀ, ਸੌ ਪਰਸੈਂਟ ਕਾਰਵਾਈ ਹੋਊ।
ਕਿੱਦਾਂ ਲੱਗਿਆ ਜੇ ਤਿੰਨ ਕੈਂਡੀਡੇਟ ਤੁਹਾਡੇ
ਅ ਤੁਹਾਨੂੰ ਦੱਸ ਰਹੇ ਹਾਂ, ਜੋ ਤੁਸੀਂ ਅ, ਲੋਕਤੰਤਰ ਦਾ ਚੌਥਾ ਥੰਮ੍ਹ ਹੋ, ਤੁਹਾਡੇ ਸਾਹਮਣੇ ਜੋ ਲੁਧਿਆਣੇ ਦੇ ਲੋਕ ਦਾ ਮਨ ਤੁਸੀਂ ਦੇਖ ਚੁੱਕੇ ਹੋ, ਲੋਕਾਂ ਦੇ ਮਤਲਬ ਕਿ ਲੁਧਿਆਣੇ ਦੀ ਮਤਲਬ ਕਿ ਮਨ, ਲੋਕਾਂ ਦੀ ਸੋਚ ਦੇਖ ਚੁੱਕੇ ਹੋ, ਉਹ ਇੱਕ ਤਰਫਾ ਹੋਈ ਹੋਈ ਆ। ਤੇ ਜਿਹੜੇ ਅ, ਦੂਜੇ ਵਾਲੇ ਨੇ, ਜਿਨ੍ਹਾਂ ਨੇ ਪੌਣੇ ਪੰਜ ਸਾਲ ਫੋਨ ਨਹੀਂ ਚੱਕਿਆ, ਤੇ ਉਹਨਾਂ ਨੂੰ ਲੋਕ ਪਹਿਲਾਂ ਹੀ ਨਕਾਰ ਚੁੱਕੇ ਨੇ। ਔਰ ਜਿਹੜਾ ਤੀਜੇ ਵਾਲੇ ਨੇ, ਉਹ ਗਿੱਦੜ ਵਾਲੇ ਜਾ ਬਣਨੇ ਨੇ। ਜਿਹੜੇ ਚੌਥੇ ਵਾਲੇ ਨੇ, ਉਹ ਪਹਿਲਾਂ ਹੀ ਚੌਥੇ ਨੰਬਰ ਤੇ ਨੇ, ਕਿਉਂਕਿ ਉਹਨਾਂ ਨੇ ਜੋ ਘਾਣ ਆਪਣੇ ਪੰਥ ਦਾ ਕੀਤਾ, ਗੁਰੂ ਗ੍ਰੰਥ ਸਾਹਿਬ ਦਾ ਕੀਤਾ ਬੇਅਦਬੀ ਕਰਕੇ, ਉਹ ਸਾਰੇ ਜਾਣਦੇ ਨੇ। ਕਿਸੇ ਨੂੰ ਦੋਨਾਂ ਤਿੰਨਾਂ ਚੋਂ ਮੂੰਹ ਨਹੀਂ ਲਾਉਣਾ। ਲੋਕ ਇੱਕ ਤਰਫਾ ਆਮ ਆਦਮੀ ਪਾਰਟੀ ਨੂੰ ਵੋਟ ਪਾਉਣਗੇ, ਝਾੜੂ ਨੂੰ ਵੋਟ ਪਾਉਣਗੇ। ਜਿਹੜੀ ਸਫਾਈ ਦੀ ਸ਼ੁਰੂਆਤ ਦੋ ਹਜ਼ਾਰ ਬਾਈ ਦੇ ਵਿੱਚ ਕੀਤੀ ਸੀ ਇੱਕ ਜੂਨ ਨੂੰ, ਉਹਦੀ ਸਪੀਡ ਡਬਲ ਕਰਨਗੇ।
ਧੰਨਵਾਦ।
ਕੀ ਕਹਿਣਾ ਚਾਹੁੰਦੇ ਜਿਹੜਾ ਅੱਜ ਤੁਹਾਡੇ ਵੱਲੋਂ ਅੱਜ ਪਾ- ਰੱਖਿਆ ਗਿਆ ਫੰਕਸ਼ਨ ਰੱਖਿਆ ਗਿਆ, ਮੀਟਿੰਗ ਰੱਖੀ ਗਈ ਆ ਅਸ਼ੋਕ ਪ੍ਰੈਸ਼ਰ ਪੱਪੀ ਜੀ ਦੀ, ਉਹ ਭਰਵੇਂ ਇਕੱਠ ਦੇ ਵਿੱਚ?
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅ ਮੇਰੇ ਕੋਲ ਸ਼ਾਇਦ ਅੱਜ ਸ਼ਬਦ ਮੁੱਕ ਗਏ ਨੇ ਆਪਣੀਆਂ ਮਾਵਾਂ ਭਾਵਾਂ, ਆਪਣੀਆਂ ਮਾਵਾਂ ਭੈਣਾਂ ਦਾ, ਬਜ਼ੁਰਗਾਂ ਦਾ, ਵੀਰਾਂ ਦਾ, ਖਾਸ ਤੌਰ ਤੇ ਯੂਥ ਦਾ, ਨੌਜਵਾਨਾਂ ਦਾ ਧੰਨਵਾਦ ਕਰਨ ਲਈ। ਇੰਨਾ ਪਿਆਰ, ਇੰਨਾ ਮਾਣ ਸਤਿਕਾਰ ਦਿੰਦੇ ਕਿ ਇੱਕ ਛੋਟੇ ਜਿਹੇ ਸੱਦੇ ਦੇ ਉੱਤੇ, ਤੁਸੀਂ ਯਕੀਨ ਕਰੋਗੇ ਮੈਂ ਜਾ ਕੇ ਨਹੀਂ ਕਿਹਾ ਕਿਸੇ ਨੂੰ, ਮੈਂ ਫੋਨ ਨਹੀਂ ਕੀਤਾ, ਮੈਂ ਇੱਕ ਮੈਸੇਜ ਪਾਇਆ ਔਰ ਉਸ ਮੈਸੇਜ ਦੇ ਪਿਆਰ ਸਦਕਾ ਅੱਜ ਇਹ ਸਾਰੀ ਸੰਗਤ ਇੱਥੇ ਪਹੁੰਚੀ ਸੀ ਆਸ਼ੀਰਵਾਦ ਦੇਣ ਵਾਸਤੇ। ਜੇ ਅੱਜ ਇਹ ਮੀਟਿੰਗ ਇਸ ਚੌਂਕ ਦੇ ਵਿੱਚ ਸੀ ਤਾਂ ਤੁਸੀਂ ਯਕੀਨ ਕਰਕੇ ਜਾਣਿਓ, ਚਾਹੇ ਉਹ ਵਾਰਡ ਦਾ ਉਹ ਆਖਰੀ ਖੂੰਜਾ ਹੋਵੇ, ਚਾਹੇ ਆਹ ਆਖਰੀ ਖੂੰਜਾ, ਚਾਹੇ ਆਹ ਤੇ ਚਾਹੇ ਉਹ, ਹਰ ਖੂੰਜੇ ਚੋਂ ਸੋਲਾਂ ਮਹੱਲੇ ਪੈਂਦੇ ਨੇ, ਸੋਲਾਂ ਦੇ ਸੋਲਾਂ ਮਹੱਲਿਆਂ ਦੇ ਵਿੱਚੋਂ ਸਾਡੀ ਸੰਗਤ ਇੱਥੇ ਆਸ਼ੀਰਵਾਦ ਦੇਣ ਵਾਸਤੇ ਪਹੁੰਚੀ ਹੋਈ ਸੀ। ਔਰ
ਮਹਿਲਾਵਾਂ ਦਾ ਯੋਗਦਾਨ ਮੰਨਦੇ ਹੋ ਕਿ ਜਾ- ਹੋਏਗਾ ਪੱਪੀ ਪ੍ਰੈਸ਼ਰ ਨੂੰ ਜਿਤਾਉਣ ਵਾਸਤੇ?
ਬਿਲਕੁਲ ਹੋਏਗਾ ਜੀ।
ਜਿੱਥੇ ਤੁਸੀਂ ਜ਼ਿਲ੍ਹੇ ਦੇ ਪ੍ਰਧਾਨ ਹੋ, ਉੱਥੇ ਲੱਗਦਾ ਵੀ ਤਕਰੀਬਨ ਪੂਰਾ ਮਹਿਲਾ ਦੇ ਹੋਏਗਾ ਮਹਿਲਾ।
ਬਿਲਕੁਲ ਜੀ। ਮੇਰੀ ਦੇਖੋ, ਕੋਸ਼ਿਸ਼ ਕਰਨਾ ਇਨਸਾਨ ਦੀ ਫਿਤਰਤ ਹੋਣੀ ਚਾਹੀਦੀ ਹੈ। ਕਰਮ ਉਸ ਕਰਮ ਕਰੀ ਚੱਲ, ਫਲ ਜਿਹੜਾ ਦੇਣਾ ਉਸ ਮਾਲਕ ਦੇ ਹੱਥ ਹੁੰਦਾ ਹੈ। ਸੋ ਅਸੀਂ ਕਰਮ ਕਰ ਰਹੇ ਹਾਂ। ਅੱਜ ਜਿਸ ਤਰ੍ਹਾਂ ਮੇਰੀਆਂ ਮਾਤਾਵਾਂ ਭੈਣਾਂ ਉਸ ਵੇਲੇ ਬੈਠੀਆਂ ਹੋਈਆਂ ਸੀ ਜਦੋਂ ਸਭ ਤੋਂ ਵੱਧ ਉਹਨਾਂ ਨੇ ਰੋਟੀ ਟੁੱਕ ਕਰਨਾ ਹੁੰਦਾ, ਘਰ ਸੰਭਾਲਣੇ ਹੁੰਦੇ ਆ, ਤੇ ਤੁਸੀਂ ਦੇਖ ਸਕਦੇ ਸੀ ਕਿ ਕਿੰਨੀ ਗਿਣਤੀ ਦੇ ਵਿੱਚ ਮਾਤਾਵਾਂ ਭੈਣਾਂ ਔਰ ਮੇਰੀਆਂ ਕਹਿ ਸਕਦੀ ਹਾਂ ਵੀ ਛੋਟੀਆਂ ਵੱਡੀਆਂ ਭੈਣਾਂ ਜਿੰਨੀਆਂ ਵੀ ਨੇ, ਸਭ ਬੈਠੀਆਂ ਹੋਈਆਂ ਸੀ ਸਿਰਫ ਆਸ਼ੀਰਵਾਦ ਦੇਣ ਵਾਸਤੇ, ਜਿਹੜੀਆਂ ਇਸ ਚਿੰਤਾ 'ਚ ਨਹੀਂ ਵੀ ਕਿ ਅਸੀਂ ਜ਼ਬਰਦਸਤੀ ਬੈਠੇ, ਜਿਹੜੀਆਂ ਦਿਲੋਂ ਬੈਠੀਆਂ ਸੀ। ਔਰ ਅੱਜ ਜਦੋਂ ਇੱਕ ਇੱਕ ਨਾਰੇ ਤੇ ਸਭ ਦੇ ਹੱਥ ਉੱਠ ਰਹੇ ਸੀ, ਉਹ ਇਹ ਆਸ਼ਵਾਸਨ ਦਵਾ ਰਹੇ ਸੀ, ਇੱਕ ਇੱਕ ਵੋਟ ਪੱਪੀ ਜੀ ਦੇ ਹੱਕ ਦੇ ਵਿੱਚ, ਝਾੜੂ ਦੇ ਹੱਕ ਵਿੱਚ, ਸਾਡੇ ਐਮਐਲਏ ਸਰਦਾਰ ਦਲਜੀਤ ਸਿੰਘ ਗਰੇਵਾਲ ਜੀ ਦੇ ਕੀਤੇ ਹੋਏ ਕੰਮਾਂ ਦੇ ਹੱਕ ਵਿੱਚ ਭੁਗਤੇਗੀ ਜੀ।
ਮੋਦੀ ਸਾਹਿਬ ਚਾਰ ਸੌ ਪਾਰ ਦਾ ਨਾਰਾ ਦੇ ਰਹੇ ਆ, ਕੀ ਲੱਗਦਾ?
ਨਾਰਾ ਦੇਣ ਨੂੰ ਤਾਂ ਜੀ ਬਹੁਤ ਕੁਝ ਹੋਰ ਵੀ ਕਹਿ ਰਹੇ ਨੇ ਜੋ ਬੜਾ ਝੂਠ ਹੈ। ਚਾਹੇ ਉਹ ਅਸੀਂ ਕਰਪਸ਼ਨ ਨੂੰ ਦੇਖ ਲਈਏ ਵੀ ਉਹਨਾਂ ਦੀ ਸਰਕਾਰ ਸਭ ਤੋਂ ਵੱਧ ਕਰਪਸ਼ਨ ਹੋਈ ਹੈ, ਫਿਰ ਵੀ ਕਹਿ ਰਹੇ ਆ ਕਰਪਸ਼ਨ ਰੋਕਾਂਗੇ। ਜੇ ਅਸੀਂ ਰੇਪ ਕੇਸਿਸ ਦੀ ਗੱਲ ਕਰੀਏ ਤਾਂ ਆਹ ਦਸ ਸਾਲਾਂ ਦੇ ਵਿੱਚ ਮੈਕਸਿਮਮ ਰੇਪ ਕੇਸਿਸ ਹੋਏ ਨੇ, ਫਿਰ ਵੀ ਕਹਿੰਦੇ ਆ ਬੇਟੀ ਪੜ੍ਹਾਓ ਬੇਟੀ ਬਚਾਓ। ਉਹਨਾਂ ਲੋਕਾਂ ਨੂੰ ਉਹ ਟਿਕਟਾਂ ਦੇ ਰਹੇ ਨੇ ਜਿਨ੍ਹਾਂ ਨੇ ਸ਼ੋਸ਼ਣ ਕੀਤਾ ਹੈ, ਜਿਨ੍ਹਾਂ ਕਰਕੇ ਸਾਡੀਆਂ ਫੀਮੇਲ ਰੈਸਲਰਸ ਨੂੰ ਆਪਣਾ ਤਿਆਗ ਪੱਤਰ ਦੇਣਾ ਪਿਆ ਆ, ਉਹਨਾਂ ਦਾ ਸਾਥ ਦੇ ਰਹੇ ਨੇ। ਸੋ ਝੂਠ ਦਾ ਜਿਹੜਾ ਪਰਿੰਦਾ ਇਹਨਾਂ ਕੋਲ ਬਹੁਤ ਜ਼ਿਆਦਾ ਕੁਝ ਹੈਗਾ ਆ। ਸੋ ਇਹਨਾਂ ਦੀਆਂ ਕਈਆਂ ਗੱਲਾਂ, ਜਿੱਦਾਂ ਕਹਿੰਦੇ ਨੇ ਨਾ ਜੁਮਲਾ ਕਹਿ ਦਿੱਤਾ ਸੀਗਾ, ਉਹ ਜੁਮਲੇਬਾਜ਼ੀ ਆ ਔਰ ਇਹ ਜੁਮਲੇਬਾਜ਼ੀ ਜਿਹੜੀ ਹੈ ਇਹ ਚਾਰ ਤਰੀਕ ਨੂੰ ਸਭ ਦੇ ਸਾਹਮਣੇ ਆ ਜਾਵੇਗੀ ਜੀ।
ਠੀਕ ਹੈ, ਧੰਨਵਾਦ।
ਸਾਡਾ ਹਲਕਾ ਪੂਰਬੀ ਵਿੱਚ ਲੋਕ ਸਭਾ ਉਮੀਦਵਾਰ ਆਪਣੇ ਅਸ਼ੋਕ ਪ੍ਰੈਸ਼ਰ ਪੱਪੀ ਜੀ ਪਹੁੰਚੇ ਹਨ ਅਤੇ ਉਹਨਾਂ ਨੂੰ ਅਸੀਂ ਵਿਸ਼ਵਾਸ ਦਿਵਾਇਆ ਕਿ ਜੋ ਲੋਕ ਸਭਾ ਦੀਆਂ ਵੋਟਾਂ ਆਈਆਂ, ਅਸੀਂ ਉਹਨਾਂ ਨੂੰ ਪੂਰਾ ਸਮਰਥਨ ਦੇ ਕੇ ਪੂਰੇ ਇਲਾਕੇ ਦੀਆਂ ਵੋਟਾਂ ਨਾਲ ਵੱਧ ਤੋਂ ਵੱਧ ਲੀਡ ਦਿਵਾਵਾਂਗੇ ਅਤੇ ਉਹਨਾਂ ਨੂੰ ਜੋ ਬਣਦਾ ਮਾਣ ਸਰਕਾਰ ਆਪਣੇ ਮਾਨ ਜੋ ਵੀ ਆਪਣਾ ਬਣਦਾ ਮਾਣ ਸਤਿਕਾਰ ਹੈਗਾ, ਅਸੀਂ ਉਹਨਾਂ ਨੂੰ ਦਿਵਾਵਾਂਗੇ। ਤੇ ਸਾਡੇ ਹਲਕਾ ਪੂਰਬੀ ਦੇ ਐਮਐਲਏ ਸਾਡਾ ਦਲਜੀਤ ਸਿੰਘ ਭੋਲਾ ਗਰੇਵਾਲ ਜੀ, ਜੋ ਹਲਕਾ ਪੂਰਬੀ ਵਿੱਚ ਬਹੁਤ ਹੀ ਮਿਹਨਤ ਕਰ ਰਹੇ ਹਨ ਤੇ ਅਸੀਂ ਉਹਨਾਂ ਦੀ ਮਿਹਨਤ ਦੇ ਨਾਲ ਮੋਢੇ ਨਾਲ ਮੋਢਾ ਲਾ ਕੇ ਖੜ੍ਹੇ ਹਾਂ ਤੇ ਪਰਮਾਤਮਾ ਅੱਗੇ ਅਰਦਾਸ ਕਰਦੇ ਹਾਂ ਕਿ ਸਾਡੀ ਇਸ ਪਾਰਟੀ ਦੀ ਜਿੱਤ ਹੋਵੇ ਅਤੇ ਆਮ ਆਦਮੀ ਪਾਰਟੀ ਦੇ ਸਾਰੇ ਜਿੰਨੇ ਵੀ ਤੇਰਾਂ ਜ਼ੀਰੋ ਉਹ ਸਾਡਾ ਪੂਰਾ ਹੋਵੇ ਮਕਸਦ ਜੋ ਹੈਗਾ।
ਇੱਕ ਤੁਹਾਡੇ ਵਾਰਡ ਦੇ ਬੰਦੇ ਨੇ ਆਰੋਪ ਲਗਾਇਆ ਵਾ, ਉਹਦੇ ਬਾਰੇ ਕੀ ਕਹਿਣਾ ਚਾਹੋਗੇ?
ਦੇਖੋ ਜੀ, ਉਹਦੇ ਬਾਰੇ ਆਪਾਂ ਕੁਝ ਨਹੀਂ ਕਹਿ ਸਕਦੇ, ਉਹਦੇ ਆਪਾਂ ਨੂੰ ਨਹੀਂ ਪਤਾ ਹੈਗਾ।
ਕਬਜ਼ੇ ਨੂੰ ਲੈ ਕੇ
ਇਹ ਹੁਣ ਅਦਾਲਤ, ਐਮਐਲਏ ਸਾਹਿਬ ਵੀ ਕਹਿ ਚੁੱਕੇ, ਅਦਾਲਤ ਦਾ ਮਾਮਲਾ ਅਦਾਲਤ ਦੇਖੂਗੀ ਜੀ। ਹੁਣ ਸਾਨੂੰ ਇਹ 'ਚ ਪਤਾ ਨਹੀਂ ਕੌਣ ਸੱਚਾ ਕੌਣ ਝੂਠਾ। ਦੋਨਾਂ ਕੋਲ ਐਗਰੀਮੈਂਟ ਨੇ ਤੇ ਦੋਨੋਂ ਹੀ ਜਾਂਚ ਹੋਣੀ ਚਾਹੀਦੀ।
ਜਾਂਚ ਹੋਣੀ ਚਾਹੀਦੀ ਹੈ।
ਅਸੀਂ ਤਾਂ ਆਪ ਕਹਿੰਦੇ ਵੀ ਜਾਂਚ ਹੋਣੀ ਚਾਹੀਦੀ, ਸਾਨੂੰ ਕੋਈ ਨਹੀਂ ਇਹਦੇ ਸਾਡਾ ਕੋਈ ਦੋਸ਼ ਨਹੀਂ, ਸਾਨੂੰ ਪਤਾ ਇਹਦੇ ਬਾਰੇ।
ਠੀਕ ਹੈ, ਠੀਕ ਹੈ ਜੀ, thank.